ਜੀ ਮੈਂ ਸਰਬਜੀਤ ਸਿੰਘ ਬਾਬਾ ਐਨ ਆਰ ਐਸ ਰਿਕਸ਼ਾ ਯੂਨੀਅਨ ਦਾਸਪਰ ਪ੍ਰਧਾਨ ਸਰ ਦੇਖੋ ਹਰ ਇੱਕ ਬਾਈਪਾਸ ਤੇ ਨਾਕੇ ਲਗਾਏ ਹੋਇਆ ਠੀਕ ਹੈ ਜੀ ਬੱਸਾਂ ਵਾਲਿਆਂ ਵੱਲੋਂ ਨਾਕੇ ਲੱਗੇ ਆ ਠੀਕ ਹੈ ਫਿਰ ਗੱਡੀਆਂ ਨੂੰ ਰੋਕ ਕੇ ਉਹਨਾਂ ਚ ਸਵਾਰੀਆਂ ਉਤਾਰੀਆਂ ਜਾ ਰਹੀਆਂ ਨੇ ਕਈਆਂ ਨਾਲ ਮਾਰਕਟਾਈ ਕੀਤੀ ਜਾ ਰਹੀ ਕਈਆਂ ਦੀਆਂ ਚਾਬੀਆਂ ਕੱਢੀਆਂ ਜਾ ਰਹੀਆਂ ਨੇ ਠੀਕ ਹੈ ਜੀ ਦੇਖੋ ਚਾਬੀ ਕੱਢਣ ਦਾ ਅਧਿਕਾਰ ਤੇ ਕਿਸੇ ਦਾ ਵੀ ਨਹੀਂ ਹੈ ਦੇਖੋ ਜੀ ਬੱਸਾਂ ਚੱਲ ਰਹੀਆਂ ਕੋਈ ਇਤਰਾਜ਼ ਨਹੀਂ ਬੱਸਾਂ ਚੱਲ ਰਹੀਆਂ ਨੇ ਸਾਡੇ ਆਟੋ ਵੀ ਚੱਲ ਰਹੇ ਨੇ ਅਸੀਂ ਬਸ ਸਟੈਂਡ ਦੇ ਉਪਰ ਆਟੋ ਲਗਾਨੇ ਆ ਔਰ ਨਾ ਕਿ ਐਸੀ ਕਦੀ ਬੱਸ ਦੇ ਲਾਗੋ ਸਵਾਰੀ ਲੈਣ ਗਏ ਆ ਅਹੀ ਆਪਣੇ ਆਟੋ ਲਾਗੇ ਕੇ ਲੋਕੇ ਸਵਾਰੀ ਬਿਠਾਉਣੀ ਚੱਲ ਕੇ ਸਾਡੇ ਕੋ ਸਵਾਰੀ ਹੁੰਦੀ ਆ ਅਸੀਂ ਸਵਾਰੀ ਨੂੰ ਬਿਠਾ ਕੇ ਲੋਕਲ ਸ਼ਹਿਰ ਦੇ ਵਿੱਚ ਜਿਹੜਾ ਏਰੀਆ ਚ ਅਸੀਂ ਚਲਾਉਨੇ ਆ ਜੇ ਕੋਈ ਸਾਡੇ ਕੋ ਸਾਲਮ ਆ ਜੇ ਤੇ ਜ਼ਰੂਰੀ ਅਸੀਂ ਇੱਥੇ ਜਾਣਾ ਆ ਜੇ ਮੰਨ ਲਓ ਹਯਾਤਨਗਰ ਕੋਈ ਜਾਂਦਾ ਏ 1.5 200 ਰੁਪਏ ਲੱਗ ਜਾਂਦੇ ਆ ਸਾਲਮ ਲੈ ਕੇ ਜਾਂਦੇ ਆ ਔਰ ਅਸੀਂ ਬਾਈਪਾਸ ਦੇ ਅੰਦਰ ਅੰਦਰ ਸਵਾਰੀ ਚੁੱਕਦੇ ਆ ਬਾਈਪਾਸ ਤੋਂ ਪਾਰ ਆਈ ਜਿਹੜੀ ਸਵਾਰੀ ਨਹੀਂ ਚੁੱਕਦੇ ਇਹ ਜੀ ਬਾਈਪਾਸ ਤੇ ਹੋਇਆ ਵਾ ਇਹ ਜੀ ਹਲਾ ਚਾਹੀਏ ਬਾਈਪਾਸ ਵਾਲੇ ਆਲੇ ਚੱਕਲੇ ਆਲੇ ਚਾਹੀਏ ਆਲੇ ਚੱਕਲੇ ਬਾਈਪਾਸ ਤੇ ਹੋਇਆ ਵਾ ਇਹਨਾਂ ਦਾ ਮਾਰਕਟਾਈ ਕੀਤੀ ਦਰਖਾਸਤ ਵੀ ਹੋਈ ਆ ਸਦਾ ਥਾਣੇ ਵਿੱਚ ਠੀਕ ਹੈ ਹਾਲੇ ਤੱਕ ਕੋਈ ਕਾਰਵਾਈ ਨਹੀਂ ਫਿਰ ਇਸ ਬੰਦੇ ਦਾ 20000 ਰੁਪਏ ਦਾ ਚਲਾਨ ਕਰ ਦਿੱਤਾ ਗਿਆ ਮੈਂ ਦੱਸਣਾ ਚਾਹਾਂਗਾ ਕਿ ਜਿਹੜੇ ਅਸੀਂ ਪਰਿਵਾਰ ਗਰੀਬ ਬਹੁਤ ਗਰੀਬ ਵਰਗ ਪਰਿਵਾਰ ਚੋਂ ਆ ਠੀਕ ਹੈ ਕਈ ਤੇ ਬੰਦੇ ਇੱਥੇ ਐੋ ਜਿਹਨਾਂ ਕੋਈ ਕਿਰਾਏ ਤੇ ਆਟੋ ਨਰਾਜ ਕਈਆਂ ਦੇ ਕਿਸ਼ਤਾਂ ਦੇ ਨੇ ਨਾ ਗਏ ਆਪਣੇ ਨੇ ਲੋਕਾਂ ਨੇ ਬਹੁਤ ਮੁਸ਼ਕਲ ਦੇ ਨਾਲ ਜਿਨ੍ਹਾਂ ਨੂੰ ਕਹਿੰਦੇ ਕਿਸ਼ਤਾਂ ਦੇ ਆਪਣੇ ਆਟੋ ਲੈ ਨੇ ਠੀਕ ਹੈ 8 8 10000 ਰੁਪਏ ਕਿਸ਼ਤਾਂ ਨੇ ਔਰ ਇਹ بیوی 10000 ਦਾ ਚਲਾਨ ਕਿੱਥੋਂ ਬਣ ਗਿਆ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕਿ ਈ ਰੱਖਿਆ 500 ਜਾਂ 700 ਰੁਪਿਆ ਕਮਾਰਿਆ 300 ਰੁਪਿਆ ਕਰਾਇਆ ਦੇ ਰਿਹਾ ਘਰ ਵਿੱਚ ਜਿਹੜਾ 3-400 ਰੁਪਿਆ ਲੈ ਕੇ ਜਾ ਰਿਹਾ ਉਹ 20000 ਰੁਪਏ ਦਾ ਚਲਾਨ ਕਿੱਥੋਂ ਭਰਦੇ ਆ ਉਹ ਠੀਕ ਆ ਤਾਂ ਮੰਗ ਪਤਾ ਦੇ ਆ ਦੇਖੋ ਇਹ ਈ ਡੀਸੀ ਸਾਹਿਬ ਨੂੰ ਮੰਗ ਪਤਾ ਤਾਂ ਦੇਣ ਆਏ ਆ ਸਾਨੂੰ ਬੱਸਾਂ ਵਾਲਿਆਂ ਨੇ ਕਿਹਾ ਕਿ ਡੀਸੀ ਸਾਹਿਬ ਨੇ ਇੱਕ ਚਿੱਠੀ ਘੱਡੀ ਆ ਜਿਹਦੇ ਵਿੱਚ ਡੀਸੀ ਸਾਹਿਬ ਨੇ ਕਿਹਾ ਆ ਕਿ ਜਿਹੜੇ ਸ਼ਹਿਰ ਵਿੱਚ ਚੱਲਦੇ ਈ ਰੱਖਿਆ ਉਹਨਾਂ ਦੇ ਜਿਹੜੇ ਚਲਾਨ ਕੀਤੇ ਜਾਣ ਉਹਨਾਂ ਨੂੰ ਬੰਦ ਕੀਤਾ ਜਾਵੇ ਤੇ ਅਸੀਂ ਡੀਸੀ ਸਾਹਿਬ ਕੋ ਤਾਂ ਇਹ ਮੰਗ ਪਤਾ ਲੈ ਕੇ ਆਏ ਆ ਔਰ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਦੇਖੋ ਜੀ ਇਹੋ ਜਿਹਾ ਤੱਕਾ ਜਿਹੜਾ ਸਾਡੇ ਨਾਲ ਹੋ ਰਿਹਾ ਉਹਨਾਂ ਨੂੰ ਨੱਥ ਪਾਈ ਜਾਵੇ ਠੀਕ ਹੈ ਨਾ ਇਹ ਸਾਨੂੰ ਪਰੇਸ਼ਾਨ ਤੰਗ ਪਰੇਸ਼ਾਨ ਕਰ ਰਿਹਾ ਡੱਕ ਕੇ ਸਵਾਰੀਆਂ ਸਵਾਰੀਆਂ ਵੀ ਉਤਾਰ ਰਿਹਾ ਸਾਡੇ ਨਾਲ ਮਾਰਕਟਾਈ ਵੀ ਕਰ ਰਿਹਾ ਪਹਿਲਾਂ ਵੀ ਮਾਰਕਟਾਈਆਂ ਹੋਈਆਂ ਤਾਂ ਹੁਣ ਫੇਰ ਹੋ ਰਹੀਆਂ ਹਰ ਇੱਕ ਬਾਈਪਾਸ ਤੇ ਨਾਕਾ ਲੱਗਾ ਅਸੀਂ ਮੰਨ ਸਕਦੇ ਹਾਂ ਕਿ ਪੁਲਿਸ ਦਾ ਨਾਕਾ ਹਰ ਹਰ ਚੌਂਗ ਦੇ ਵਿੱਚ ਹੋਣਾ ਚਾਹੀਦਾ ਪਰ ਮੈਂ ਇਹ ਕਿੱਥੋਂ ਦੀ ਹੈ ਤਾਂ ਕਿ ਬੱਸਾਂ ਵਾਲਿਆਂ ਦਾ ਨਾਕਾ ਉੱਥੇ ਹੋਵੇ ਔਰ ਘਲਾਰ ਕੇ ਉਹਨਾਂ ਦੀਆਂ ਸਵਾਰੀਆਂ ਲਾਈਆਂ ਜਾਣ ਚਾਬੀ ਕੱਢੀ ਜਾਵੇ ਉਹਨਾਂ ਨਾਲ ਮਾਰਕਟਾਈ ਕੀਤੀ ਜਾਵੇ ਤੇ ਪੁਲਿਸ ਨੂੰ ਲਾਗੇ ਕਹਿ ਕੇ ਉਹਨਾਂ ਦਾ ਚਲਾਨ ਕਟਾਇਆ ਇਹ ਕਿੱਥੋਂ ਦਾ ਰੂਲ ਆ ਮੈਨੂੰ ਇਹ ਦੱਸ ਸਕਦੇ ਮੈਂ ਇਸ ਕਰਕੇ ਮੰਗ ਪੱਤਰ ਜਿਹੜਾ ਡੀਸੀ ਸਾਹਿਬ ਕੋਲ ਲੈ ਕੇ ਆਇਆ ਅਸੀਂ ਬੇਨਤੀ ਕਰਦੇ ਹਾਂ ਡੀਸੀ ਸਾਹਿਬ ਨੂੰ ਕਿ ਸਾਡੇ ਤੇ ਜਿਹੜਾ ਹੋ ਰਿਹਾ ਠੱਗਾ ਇਹਨਾਂ ਨੂੰ ਜਿਹੜਾ ਵਾ ਠੱਲ ਪਾਈ ਜਾਵੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਬਹੁਤ ਬਹੁਤ ਧੰਨਵਾਦ